ਹਾਂਜੀ ਪ੍ਰਧਾਨ ਜੀ, ਦੱਸ ਦਿਓ ਇਸ ਬਾਰੇ।
ਮੈਂ ਲੇਖਰਾਜ ਮੇਵਾ ਦਾ ਪ੍ਰਧਾਨ ਅੱਜ ਬਾਬਾ ਸਾਹਿਬ ਦੇ ਜਨਮ ਦਿਹਾੜੇ ਤੇ ਆਪਣੀ ਸਮੂਹ ਮੇਵਾ ਜਥੇਬੰਦੀ ਨੂੰ, ਐਸੋਸੀਏਸ਼ਨ ਨੂੰ ਲੱਖ ਲੱਖ ਵਧਾਈ ਦਿੰਦਾ। ਦੇਸ਼ ਵਿਦੇਸ਼, ਪੂਰੇ ਇੰਡੀਆ ਵਿੱਚ, ਭਾਰਤ ਵਿੱਚ ਵਸਦੇ ਲੋਕਾਂ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਬਾਬਾ ਸਾਹਿਬ ਦੇ ਇੱਕ ਜਨਮ ਤੇ ਬਹੁਤ ਹੀ ਖੁਸ਼ੀ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ। ਇੱਕ ਸ਼ਾਇਰ ਨੇ ਲਿਖਿਆ, "मिटा दे अपनी हस्ती को अगर मर्तबा चाहे, दाना खाक में मिलकर गुले गुलजार होता है।" ਇਹ ਚੌਦਾਂ ਅਪ੍ਰੈਲ ਨੂੰ ਇੱਕ ਕਲੀ ਮਹਾਰਾਸ਼ਟਰ ਦੇ ਵਿੱਚ ਜੰਮੀ ਸੀ, ਜਿਨੇ ਸਾਰੇ ਸਮਾਜ ਨੂੰ, ਸਾਰੇ ਵਰਗ ਨੂੰ, ਸਾਰੇ ਦੇਸ਼ ਨੂੰ, ਵਰਲਡ ਨੂੰ ਰੋਸ਼ਨ ਕਰ ਦਿੱਤਾ। ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਹੀ ਨਹੀਂ, ਸਾਰੇ ਵਰਲਡ ਦੇ ਵਿੱਚ, America, Japan, Canada, all over world ਦੇ ਵਿੱਚ ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ ਜਾ ਰਿਹਾ। ਸਾਡੇ ਨਾਲੋਂ ਦੂਸਰੇ ਮੁਲਕਾਂ ਵਿੱਚ ਬਾਬਾ ਸਾਹਿਬ ਦੀ ਅ, ਜ਼ਿਆਦਾ ਉਪਮਾ ਹੋ ਰਹੀ ਆ। ਇੰਨੀ ਮਜਬੂਰੀਆਂ ਦੇ ਵਿੱਚ, ਇੰਨੀਆਂ ਤੰਗੀਆਂ ਤਰੁਸ਼ੀਆਂ ਦੇ ਵਿੱਚ ਉਹਨਾਂ ਨੇ ਆਪਣੇ ਜੀਵਨ ਨੂੰ ਇੰਨਾ ਉੱਚਾ ਉਜਾਗਰ ਕੀਤਾ। ਬੱਤੀ ਡਿਗਰੀਆਂ ਹਾਸਲ ਕਰਨੀਆਂ ਕੋਈ ਸੌਖੀ ਗੱਲ ਨਹੀਂ। ਇਹਨਾਂ ਦੀ ਬਦੌਲਤ ਅੱਜ ਸਾਡਾ ਸਮਾਜ ਪੂਰੀ ਜ਼ਿੰਦਗੀ ਵਿੱਚ ਆਨੰਦ ਮਾਣ ਰਿਹਾ, ਖੁਸ਼ੀਆਂ ਮਾਣ ਰਿਹਾ। ਸਾਨੂੰ ਇੱਕ ਘੋਰ ਅੰਧੇਰੇ ਦੇ ਵਿੱਚੋਂ ਕੱਢ ਕੇ ਇਹਨਾਂ ਦੇ ਸੰਵਿਧਾਨ ਦੀ ਬਦੌਲਤ ਅਸੀਂ ਉਜਾਗਰ ਦੇ ਵਿੱਚ ਖੁਸ਼ਹਾਲ ਜ਼ਿੰਦਗੀ ਬਤੀਤ ਕਰ ਰਹੇ ਹਾਂ। ਮੈਂ ਫਿਰ ਤੋਂ ਮੇਵਾ ਪ੍ਰਧਾਨ ਲੇਖਰਾਜ ਹੋਣ ਦੇ ਨਾਤੇ ਇੱਕ ਸਾਰੀ ਸਮੂਹ ਬਰਾਦਰੀ, ਸੂਰ- ਸਮੂਹ ਸਮਾਜ ਨੂੰ ਅ, ਲੱਖ ਲੱਖ ਵਧਾਈ ਦਿੰਦਾ ਹਾਂ। ਕੋਟੀ ਕੋਟੀ ਨਮਨ ਕਰਦਾ ਹੋਇਆ ਬਾਬਾ ਸਾਹਿਬ ਨੂੰ। ਜੈ ਭੀਮ, ਜੈ ਭਾਰਤ, ਜੈ ਭਾਰਤ।
ਹਾਂ ਸਰ।
ਬੋਲੋ ਬੋਲੋ।
ਮੈਂ ਮਹਿੰਦਰਪਾਲ ਕਲੋਤਰਾ, ਜਨਰਲ ਸਕੱਤਰ ਮੇਵਾ, ਅੱਜ ਦੇ ਸ਼ੁਭ ਦਿਹਾੜੇ ਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ, ਬਾਬਾ ਸਾਹਿਬ, ਭਾਰਤ ਰਤਨ, ਭਾਰਤ ਦੇ ਸੰਵਿਧਾਨ ਦੇ ਨਿਰਮਾਤਾ, ਨਾਰੀ ਮੁਕਤੀ ਦਾਤਾ ਦੇ ਜਨਮ ਦਿਹਾੜੇ ਤੇ ਪੂਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਬਾਬਾ ਸਾਹਿਬ ਨੇ ਕਿਹਾ ਸੀ ਕਿ ਪੜੋ, ਜੁੜੋ ਤੇ ਸੰਘਰਸ਼ ਕਰੋ। ਕੋਈ ਵੀ ਕੌਮ, ਕੋਈ ਵੀ ਐਸੋਸੀਏਸ਼ਨ, ਉਹੋ ਹੀ ਕੌਮ ਜਾਂ ਐਸੋਸੀਏਸ਼ਨ ਤਰੱਕੀ ਕਰ ਸਕਦੀ ਆ ਜਿਹੜੀ ਪੜ੍ਹੀ ਲਿਖੀ ਆ। ਅਗਰ ਪੜ੍ਹ ਗਏ ਤੇ ਪੜ੍ਹਨ ਤੋਂ ਬਾਅਦ ਆਪਾਂ ਜੁੜਦੇ ਨਹੀਂ, ਇਕੱਠੇ ਨਹੀਂ ਹੁੰਦੇ, ਤਾਂ ਉਹ ਸਮਾਜ ਤਰੱਕੀ ਨਹੀਂ ਕਰ ਸਕਦਾ। ਸੋ ਇਸ ਕਰਕੇ ਜੇ ਆਪਾਂ ਵਿੱਦਿਆ ਕੀਤੀ ਆ, ਪੜ੍ਹਾਈ ਕੀਤੀ ਆ, ਤਾਂ ਇਕੱਠੇ ਹੋਣਾ ਬੜਾ ਜ਼ਰੂਰੀ ਆ। ਉਸ ਤੋਂ ਬਾਅਦ ਸੰਘਰਸ਼ ਕਰਨਾ ਬਹੁਤ ਜ਼ਰੂਰੀ ਆ।
ਬਾਬਾ ਸਾਹਿਬ ਨੇ ਇੱਕ ਗੱਲ ਕਹੀ ਸੀ ਕਿ ਵਿੱਦਿਆ ਵਿੱਦਿਆ ਜਿਹੜੀ ਆ ਉਹ ਸ਼ੇਰਨੀ ਦਾ ਦੁੱਧ ਪੀਣ ਦੇ ਦੇ ਬਰਾਬਰ ਆ, ਕਿ ਜਿਹੜਾ ਵਿਅਕਤੀ ਵਿੱਦਿਆ ਗ੍ਰਹਿਣ ਕਰਦਾ, ਜਿੱਦਾਂ ਸ਼ੇਰਨੀ ਦਾ ਬੱਚਾ ਦੁੱਧ ਪੀ ਕੇ ਦਹਾੜਾਂ ਮਾਰਦਾ, ਉਸੇ ਪ੍ਰਕਾਰ ਅਗਰ ਵਿੱਦਿਆ ਗ੍ਰਹਿਣ ਕੀਤੀ ਹੋਏ ਤਾਂ ਉਹ ਆਦਮੀ, ਉਹ ਵਿਅਕਤੀ ਸਮਾਜ ਦੇ ਵਿੱਚ ਜਿਹੜੀ ਆ ਉਹ ਲੜਾਈ ਲੜ ਸਕਦਾ। ਸੋ ਮੈਂ ਪੂਰੇ ਸਮਾਜ ਨੂੰ ਅਪੀਲ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਬਾਬਾ ਸਾਹਿਬ ਨੇ ਸਾਨੂੰ ਜੋ ਸੰਵਿਧਾਨ ਦੇ ਰੂਪ ਵਿੱਚ ਹੱਕ ਲੈ ਕੇ ਦਿੱਤੇ ਸਨ, ਆਪਾਂ ਇਕੱਠੇ ਹੋ ਕੇ ਉਹਨਾਂ ਹੱਕਾਂ ਨੂੰ ਬਚਾਉਣ ਵਾਸਤੇ ਲੜਾਈ ਲੜੀਏ, ਤਾਂ ਹੀ ਆਪਾਂ ਇਕੱਠੇ ਰਹਿ ਸਕਦੇ ਹਾਂ। ਅੱਜ ਆਪਾਂ ਜੋ ਦਲਿਤ ਸਮਾਜ ਆ ਅਗਰ ਇੱਥੇ ਪਹੁੰਚਾ ਵਾ ਤੇ ਉਹ ਬਾਬਾ ਸਾਹਿਬ ਦੇ ਸੰਵਿਧਾਨ ਦੀ ਬਦੌਲਤ ਹੀ ਆ। ਸੋ ਜ਼ਿਆਦਾ ਨਾ ਕਹਿੰਦਾ ਹੋਇਆ, ਮੈਂ ਇੱਕ ਵਾਰੀ ਫੇਰ ਸਮੂਹ ਦੇਸ਼ ਵਾਸੀਆਂ ਨੂੰ, ਪੂਰੇ ਦਲਿਤ ਸਮਾਜ ਨੂੰ ਬਾਬਾ ਜੀ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ ਹਾਂ।
ਅੱਛਾ, ਦੱਸ ਦਿਓ ਇਹਦੇ ਬਾਰੇ।
ਅੱਜ ਸਾਡੇ ਦੇਸ਼ ਵਾਸਤੇ ਬਹੁਤ ਹੀ ਇੱਕ ਅਹਿਮ ਦਿਨ ਹੈ, ਕਿਉਂਕਿ ਇਸ ਦਿਨ ਤੇ ਸਾਡੇ ਆਲ ਇੰਡੀਅਨ ਦੇ ਵਿੱਚੋਂ ਇੱਕ ਸ਼ਖਸੀਅਤ ਪੈਦਾ ਹੋਈ ਜਿਹਨਾਂ ਦਾ ਨਾਮ ਸੀ ਡਾਕਟਰ ਬੀ ਆਰ ਅੰਬੇਦਕਰ, ਔਰ ਉਹ ਸੰਵਿਧਾਨ ਦੀ ਜਿਹੜੀ ਕਮੇਟੀ ਬਣਾਈ ਸੀ ਉਹਨਾਂ ਦੇ ਉਹ ਚੀਫ ਸੀਗੇ। ਉਹਨਾਂ ਨੇ ਸੰਵਿਧਾਨ ਰਚਿਆ ਇੰਡੀਆ ਦਾ ਇੰਡੀਪੈਂਡੈਂਟ ਤੋਂ ਬਾਅਦ, ਔਰ ਹਰ ਵਰਗ ਨੂੰ ਉਹਨਾਂ ਇਕੁਅਲ ਰਾਈਟ ਦਿੱਤੇ, ਰਾਈਟ ਟੂ ਲਿਬਰਟੀ ਦਿੱਤੀ, ਰਾਈਟ ਟੂ ਰਿਲੀਜਨਸ ਦਿੱਤਾ, ਰਾਈਟ ਟੂ ਐਜੂਕੇਸ਼ਨ ਦਿੱਤਾ ਔਰ ਰਾਈਟ ਵੂਮਨਸ ਨੂੰ ਇਕੁਅਲ ਹੋਣ ਦਾ ਅਧਿਕਾਰ ਦਿੱਤਾ। ਅੱਜ ਉਹਨਾਂ ਦਾ ਜਨਮ ਦਿਨ ਹੈ, ਜਿਸ ਕਰਕੇ ਅਸੀਂ ਸਾਰੇ ਹੀ ਇਕੱਠੇ ਹੋ ਕੇ ਉਹਨਾਂ ਦਾ ਦਿਨ ਮਨਾ ਰਹੇ ਹਾਂ। ਅੱਜ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੇ ਆਫਿਸ ਦੇ ਸਾਹਮਣੇ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਸਟੈਚੂ ਦੇ ਥੱਲੇ ਆ ਕੇ ਉਹਨਾਂ ਨੂੰ ਫੂਲ ਮਾਲਾ ਅਰਪਣ ਕੀਤੀਆਂ ਨੇ, ਫੁੱਲਾਂ ਦੀ ਵਰਸ਼ਾ ਕਰਕੇ ਉਹਨਾਂ ਦੇ ਚਰਨਾਂ 'ਚ ਸਾਰਿਆਂ ਨੇ ਹਾਜ਼ਰੀ ਲਵਾਈ ਹੈ। ਔਰ ਅੱਜ ਦੇ ਇਸ ਮਹਾਨ ਦਿਵਸ ਦੇ ਉੱਤੇ ਉਹਨਾਂ ਨੂੰ ਇੱਕ ਵਾਰੀ ਫੇਰ ਅਮਰ ਰਹਿਣ ਦਾ ਇਹ ਸਲੋਗਨ ਸਾਰਿਆਂ ਨੇ ਦਿੱਤਾ। ਇਹਨਾਂ ਸ਼ਬਦਾਂ ਨਾਲ ਹੀ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਤੁਹਾਡਾ ਸਭ ਦਾ ਧੰਨਵਾਦ ਕਰਨਾ। ਇੱਕ ਗੱਲ ਮੈਂ ਹੋਰ ਕਹਿ ਦੇਣਾ ਚਾਹੁੰਦਾ, ਬੜੇ ਸ਼ਰੇਆਮ ਕਹਿਣਾ ਕਿ ਬਾਬਾ ਜੀ, ਤੁਸੀਂ ਇੰਨੀ ਮਿਹਨਤ ਨਾਲ ਸੰਵਿਧਾਨ ਲਿਖ ਕੇ ਐਸਟੈਬਲਿਸ਼ ਕੀਤਾ ਸਭ ਨੂੰ, ਪਰ ਕੁਝ ਲੋਕ ਅੱਜ ਉਹ ਤੁਹਾਡਾ ਸੰਵਿਧਾਨ ਬਦਲਣ ਦੀ ਕੋਸ਼ਿਸ਼ ਕਰ ਰਹੇ ਆ। ਮੇਰੀ ਰਿਕੁਐਸਟ ਆ ਸਾਰੇ ਭੈਣ ਭਰਾਵਾਂ ਅੱਗੇ ਕਿ ਜਿਹੜਾ ਬਾਬਾ ਜੀ ਦਾ ਸੰਵਿਧਾਨ ਬਦਲਣਾ ਚਾਹੁੰਦਾ, ਕਿਰਪਾ ਕਰਕੇ ਇਲੈਕਸ਼ਨ ਆ ਰਹੇ ਆ, ਉਹਨਾਂ ਨੂੰ ਵੋਟ ਨਾ ਦੇ ਕੇ ਉਹਨਾਂ ਨੂੰ ਹੀ ਬਦਲਣ ਦੀ ਕੋਸ਼ਿਸ਼ ਕਰੋ। ਜੈ ਭੀਮ, ਜੈ ਭਾਰਤ।